ਮੈਂ ਆਪਣੇ ਵੱਲੋਂ ਪੰਜਾਬ ਅਤੇ ਦੇਸ਼ ਵਾਸੀਆਂ ਨੂੰ ਲੋਹੜੀ ਅਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਾਂ ਭੇਟ ਕਰਦਾ ਅਤੇ ਦੇਸ਼ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਇਹ ਜਿਹੜਾ ਤਿਉਹਾਰ ਆ, ਰਲ ਮਿਲ ਕੇ ਅਤੇ ਸਹਿਣਸ਼ੀਲਤਾ ਦੇ ਨਾਲ ਜਿਹੜਾ ਮਨਾਇਆ ਜਾਵੇ। ਦੇਖੋ, ਪੰਜਾਬ ਪੁਲਿਸ ਜਿਹੜੀ ਆ, ਇਸ ਸੰਬੰਧੀ ਆਮ ਲੋਕਾਂ ਨੂੰ ਅਸੀਂ ਜਾਗਰੂਕ ਕਰ ਰਹੇ ਹਾਂ ਕਿ ਬਹੁਤ ਜ਼ਿਆਦਾ ਭਿਆਨਕ ਜਿਹੜੀ ਆ ਡੋਰ ਆ, ਇਹਦੇ ਨਾਲ ਜਿਹੜੇ ਹਾਦਸੇ ਹੋ ਰਹੇ ਆ, ਬਿਲਕੁਲ ਜਿਹੜੀ ਆ ਨਹੀਂ ਵਰਤਣੀ ਚਾਹੀਦੀ ਅਤੇ ਲੋਕਾਂ ਨੂੰ ਅਸੀਂ ਆਪਣਾ ਇਸ ਸੰਬੰਧੀ ਜਿਹੜਾ ਵਾ ਜਾਣੂ ਕਰਵਾਏ ਜਾ ਰਹੇ ਹਾਂ। ਲੋਕ ਵੀ ਸਿਆਣੇ ਨੇ ਅਤੇ ਕਾਫੀ ਜਿਹੜਾ ਵਾ ਇਹਦਾ 'ਚ ਪੁਲਿਸ ਦੀ ਕੀਤੀ ਮਿਹਨਤ ਦਾ ਜਿਹੜਾ ਮੁੱਲ ਆ ਮਿਲ ਰਿਹਾ ਅਤੇ ਲੋਕ ਵੀ ਸਮਝ ਰਹੇ ਨੇ। ਇਸ ਦੀ ਵਰਤੋਂ ਜਿਹੜੀ ਆ ਬਹੁਤ ਹੁਣ ਲੋਕ ਘੱਟ ਕਰ ਰਹੇ ਨੇ ਅਤੇ ਮੈਂ ਅਪੀਲ ਕਰਨਾ ਚਾਹੁੰਦਾ ਵੀ ਕੋਈ ਵੀ ਵਿਅਕਤੀ ਜਿਹੜਾ ਵਾ ਇਸ ਡੋਰ ਦੀ ਵਰਤੋਂ ਨਾ ਕਰੇ। ਆਮ ਡੋਰ ਨਾਲ ਪਤੰਗਬਾਜ਼ੀ ਕਰਨ ਦੇ ਵਿੱਚ ਕੋਈ ਵੀ ਗੁਰੇਜ਼ ਨਹੀਂ ਹੈ। ਦੇਖੋ ਜੀ, ਬਹੁਤ ਵਧੀਆ ਉਪਰਾਲਾ, ਸਮਝਦਾਰ ਲੋਕ ਜਿਹੜੇ ਨੇ ਉਹ ਸਾਡੇ ਨਾਲ ਸਾਡੇ ਜਿਹੜੀ ਆ ਕੀਤੀ ਅਪੀਲ ਦੇ ਦਾ ਹੁੰਗਾਰਾ ਭਰ ਰਹੇ ਨੇ। ਇਹ ਜਿਹੜਾ ਉਹਨਾਂ ਦਾ ਉਪਰਾਲਾ ਵਾ, ਬਹੁਤ ਵਧੀਆ ਉਪਰਾਲਾ, ਅਸੀਂ ਇਹਨਾਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਅਤੇ ਤੇ ਹੋਰਨਾਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜੇਕਰ ਤੁਸੀਂ ਆਪਣਾ ਇਹ ਤਿਉਹਾਰ ਮਨਾਉਣਾ ਵਾ ਤੇ ਆਮ ਸਿੰਪਲ ਡੋਰ ਨਾਲ ਪਤੰਗਬਾਜ਼ੀ ਜਿਸ ਤਰ੍ਹਾਂ ਆਪਾਂ ਪਹਿਲਾਂ ਕਰਦੇ ਰਹੇ ਹਾਂ, ਉਸ ਤਰ੍ਹਾਂ ਕਰ। ਦੇਖੋ ਜੀ, ਬਹੁਤ ਵਧੀਆ ਗੱਲ ਹੋਈ ਆ। ਇਹ ਆਪਣੇ ਜੋ ਸਾਡਾ ਫਲਾਈਓਵਰ ਆ, ਇਹਦੇ ਉੱਤੇ ਆਪਣਾ ਤਾਰਾਂ ਕਿਸੇ ਸਮਾਜ ਸੇਵਕ ਵੱਲੋਂ ਇਹ ਗੱਲ ਕਹੀ ਗਈ ਸੀ ਵੀ ਇਹ ਪਾਈਆਂ ਜਾਣ, ਤਾਂ ਉਹ ਤਾਰਾਂ ਜਿਹੜੀਆਂ ਪੈ ਚੁੱਕੀਆਂ ਨਾ। ਮੈਂ ਸਮਝਦਾ ਕਿ ਇਸ ਨਾਲ ਜਿਹੜਾ ਵਾ ਬਹੁਤ ਜਿਹੜਾ ਵਾ ਵਧੀਆ ਕੰਮ ਹੋਇਆ ਵਾ ਅਤੇ ਇਸ ਨਾਲ ਕੋਈ ਵੀ ਹਾਦਸਾ ਹੋਣ ਦਾ ਜਿਹੜਾ ਹੁਣ ਡਰ ਖਤਰਾ ਜਿਹੜਾ ਉਹ ਨਹੀਂ ਰਿਹਾ। ਮੈਂ ਪੰਜਾਬ ਅਤੇ ਦੇਸ਼ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਲੋਹੜੀ ਅਤੇ ਮਾਘੀ ਦਾ ਤਿਉਹਾਰ ਜਿਹੜਾ ਵਾ ਰਲ ਮਿਲ ਕੇ ਬਹੁਤ ਉਤਸ਼ਾਹ ਨਾਲ ਮਨਾਓ ਅਤੇ ਆਪ ਜੀਓ ਅਤੇ ਲੋਕਾਂ ਨੂੰ ਜੀਣ ਦਾ ਸਿਧਾਂਤ 'ਤੇ ਜਿਹੜਾ ਵਾ ਉਹ ਪਹਿਰਾ ਦਿਓ।